ਇਹ ਕੋਈ ਦੇ ਬੇਚਤੇ ਗੱਲ ਜਿਹੜਾ ਗਵਰਨਮੈਂਟ ਨੇ ਪੰਜਾਬ ਦੇ ਪਾਣੀਆਂ ਨਾਲ ਤਲਕ ਰੱਖਦਾ ਹੋਇਆ ਜਿਹੜਾ ਸੈਸ਼ਨ ਬੁਲਾਇਆ ਇਹ ਉਹਦੇ ਬਾਰੇ ਚਰਚਾ ਕੀਤੀ ਗਈ ਕਿਉਂਕਿ ਕਿਸੇ ਵੀ ਦੁਨੀਆ ਦੇ ਵਿੱਚ ਤੁਹਾਨੂੰ ਪਤਾ ਤੇ ਸਪੈਸ਼ਲੀ ਇੱਕ ਅਗਰੀਰੀਅਨ ਸੂਬੇ ਦੇ ਵਿੱਚ ਪਾਣੀ ਲਾਈਫਲਾਈਨ ਪੰਜਾਬ ਵਾਸਤੇ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਉਸ ਮੁੱਦੇ ਤੇ ਗੰਭੀਰਤਾ ਨਾਲ ਸਾਰਿਆਂ ਨਾਲ ਵਿਚਾਰ ਕੀਤਾ ਗਿਆ ਇਹਦੀ ਬੈਕਗ੍ਰਾਉਂਡ ਕੀ ਹੈ ਮੌਜੂਦਾ ਹਾਲਾਤ ਕੀ ਨੇ ਤੇ ਉਹਦੇ ਬਾਰੇ ਸਾਰੀ ਚਰਚਾ ਜਿਹੜੀ ਜੋ ਕੱਲ ਅਸੈਂਬਲੀ ਚ ਹੋਣਾ ਹੈ ਉਹਦੇ ਬਾਰੇ ਚਰਚਾ ਕੀਤੀ ਗਈ ਜੀ ਹਰਿਆਣਾ ਕਾਂਗਰਸ ਜਿਹੜੀ ਆ ਉਹ ਦਾ ਵਿਰੋਧ ਡਿਮਾਂਡ ਕਰ ਰਹੀ ਹੈ ਤੁਸੀਂ ਵਿਰੋਧ ਕਰ ਰਹੇ ਹੋ ਕਾਂਗਰਸੀ ਇਸ ਮੁੱਦੇ ਤੇ ਦੋ ਪੱਖੀ ਹੋਈ ਦੀ ਹੈ ਨਹੀਂ ਦੋ ਕਾਂਗਰਸ ਨਹੀਂ ਹੋਈ ਸਾਰੀਆਂ ਪਾਰਟੀਆਂ ਹੀ ਹੋਈਆਂ ਨੇ ਜੀ ਆਪ ਵਾਲੇ ਜਿਹੜੇ ਹਰਿਆਣੇ ਦੇ ਨੇ ਉਹ ਹਰਿਆਣੇ ਦੀ ਗੱਲ ਕਰਦੇ ਨੇ ਜੀ ਜਿਹੜੇ ਭਾਜਪਾ ਵਾਲੇ ਹਰਿਆਣੇ ਦੇ ਉਹ ਹਰਿਆਣੇ ਦੀ ਗੱਲ ਕਰਦੇ ਨੇ ਜੀ ਸੋ ਜਿੰਨੀਆਂ ਵੀ ਪਾਰਟੀਆਂ ਹੈ ਨੇ ਤੁਹਾਨੂੰ ਪਤਾ ਹੀ ਹੋਏਗਾ ਸੁਸ਼ੀਲ ਜਿਹੜੇ ਇਹਨਾਂ ਦੇ ਗੁਪਤਾ ਜੀ ਨੇ ਉਹਨਾਂ ਨੇ ਕੀ ਜੋ ਇਸ਼ੂਜ਼ ਜੋ ਸਟੇਟਮੈਂਟਸ ਦਿੱਤੀਆਂ ਨੇ ਉਹ ਵੀ ਤੁਹਾਡੇ ਸਾਹਮਣੇ ਨੇ ਸੋ ਮੈਂ ਆਪਣੇ ਆਪ ਨੂੰ ਸੰਖੇਪ ਦੇ ਵਿੱਚ ਇੱਕੋ ਗੱਲ ਤੁਹਾਨੂੰ ਦੱਸਣਾ ਚਾਹਣਾ ਕਿ ਅਸੀਂ ਬਕਾਇਦਾ ਤੌਰ ਤੇ ਤਿਆਰੀ ਵਿੱਚ ਆ ਰਹੇ ਆ ਪੰਜਾਬ ਦੇ ਪਾਣੀਆਂ ਨੂੰ ਤਗੜੇ ਹੋ ਕੇ ਅਸੀਂ ਉਹਨਾਂ ਦੀ ਰਖਵਾਲੀ ਵੀ ਕਰਾਂਗੇ ਪੰਜਾਬ ਦੇ ਇਨਟੈਸਟ ਨੂੰ ਫੁਲੀ ਪ੍ਰੋਟੈਕਟ ਕਰਕੇ ਰਹਿਣਾ ਹੈ। ਸੇਫਟੀ ਐਕਟ ਜੋ ਬਣਾਇਆ ਗਿਆ ਸੀਗਾ 2021 ਦੇ ਵਿੱਚ ਉਸ ਇਹ ਸਾਰੀਆਂ ਗੱਲਾਂ ਤੇ ਅਜੇ ਇਸ ਟਾਈਮ ਅੰਦਰ ਹੀ ਇਹ ਫੈਸਲਾ ਹੋਇਆ ਹੈ ਕਿ ਜੇ ਪ੍ਰੈਸ ਨੂੰ ਤੁਸੀਂ ਕੱਲੇ ਬਰੀਫ ਕਰੋ ਜੀ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਅਸੀਂ ਸੈਸ਼ਨ 'ਚ ਕਰਨੀਆਂ ਉਹ ਅੱਜ ਪ੍ਰੈਸ ਦੇ ਸਾਹਮਣੇ ਡਿਸਕਸ਼ਨ ਮਾਈ ਜੀ ਸਾਹਿਬ ਇੱਕ ਸੁਰਜੀਵਾਲ ਸਾਹਿਬ ਦਾ ਬਿਆਨ ਆਇਆ ਕਿ ਕਹਿੰਦੇ ਕਾਂਗਰਸ ਵਾਪਸੀ ਕਰ ਰਹੀ ਸੀ ਪਰ ਉਸ ਨੂੰ ਵੇਖਦੇ ਕਿਹਦੇ ਭਾਜਪਾ ਨੇ ਇਹ ਮੁੱਦਾ ਪਾਣੀਆਂ ਦਾ ਬਣਾ ਦਿੱਤਾ ਅਤੇ ਮਾਨ ਸਾਹਿਬ ਨੂੰ ਕਹਿੰਦੇ ਹੀਰੋ ਬਣਾ ਰਹੀ ਹੈ ਭਾਜਪਾ ਦੇ ਦੇਖ ਇੱਕ ਮਿੰਟ ਮੇਰੀ ਗੱਲ ਸੁਣ ਲੋ ਸੁਰਜੀਵਾਲਾ ਸਾਹਿਬ ਦਾ ਵਿਊ ਜੋ ਹੈ ਉਹ ਹਰਿਆਣੇ ਨਾਲ ਤੌਲਕ ਰੱਖਦਾ ਸਾਡਾ ਵਿਊ ਪੰਜਾਬ ਦੇ ਪਾਣੀਆਂ ਨਾਲ ਪੰਜਾਬ ਦੀ ਸਟੇਟ ਨਾਲ ਤੌਲਕ ਰੱਖਦਾ ਅਸੀਂ ਆਪਣਾ ਸਾਰਾ ਵਿਊ ਪੁਆਇੰਟ ਕੱਲ ਅਸੈਂਬਲੀ ਦੇ ਫਲੋਰ ਦੇ ਉੱਤੇ ਬਾਇਸਨ ਇੱਕ ਜਿੱਤਰਾਲ ਪਾਰਟੀ ਮੀਟਿੰਗ ਹੋਈ ਸਾਰਿਆਂ ਨੇ ਇੱਕਜੁੱਟ ਹੋਣ ਦਾ ਸੁਨੇਹਾ ਦਿੱਤਾ ਕਿ ਸਾਰੀਆਂ ਪਾਰਟੀਆਂ ਪਾਣੀ ਦੇ ਮਸਲੇ ਤੇ ਇੱਕ ਹੈ ਤਾਂ ਕੱਲ ਵਿਧਾਨ ਸਭਾ ਦੇ ਸਪੈਸ਼ਲ ਸੈਸ਼ਨ ਦੇ ਦੌਰਾਨ ਵੀ ਉਹ ਇੱਕਜੁੱਟਤਾ ਦਿਖਾਈ ਦੇ ਸਕਦੀ ਆ ਜਾਂ ਫਿਰ ਉੱਥੇ ਵੀ ਜਿਹੜਾ ਹੈਗਾ ਵਾਰ ਪਲਟ ਵਾਰ ਆ ਜਿਹੜਾ ਕਿ ਇੱਕ ਦੂਜੇ ਤੇ ਰੋਕਤ ਲਾਗ ਹੀ ਰਹੇ ਦੇਖੋ ਸਭ ਇੱਕ ਗੱਲ ਸਾਫ਼ ਤੌਰ ਬਰਾਦ ਸਾਹਿਬ ਸੌਰੀ ਮੇਰੀ ਗੱਲ ਚੰਗੀ ਤਰ੍ਹਾਂ ਸਮਝ ਲਓ ਸਾਰਿਆਂ ਨੂੰ ਇੰਪੋਰਟੈਂਟ ਪੰਜਾਬ ਹੈ ਤੇ ਪੰਜਾਬੀਅਤ ਹੈ ਤੇ ਸਾਡਾ ਪਾਣੀ ਉਹਦੇ ਵਿੱਚ ਕੋਈ ਕਿਸੇ ਵਿੱਚ ਕੋਈ ਮਦ ਪੀ ਦੇ ਨਹੀਂ ਹੈ ਪੰਜਾਬ will stand as one ਉਹ ਸਾਰੀ ਗੱਲ ਤੁਹਾਨੂੰ ਤੁਹਾਡੇ ਸਾਹਮਣੇ ਕੱਲ ਆਏਗੀ ਜੋ ਕੁਝ ਵੀ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਵਾਸਤੇ ਤੇ ਪੰਜਾਬ ਦੇ ਫੈਡਰਲ ਸਟਰਕਚਰ ਨੂੰ ਬਚਾਉਣ ਵਾਸਤੇ ਤੇ ਪੰਜਾਬ ਦੇ ਸੂਬੇ ਨੂੰ ਇੰਟਰਸਟ ਨੂੰ ਪ੍ਰੋਟੈਕਟ ਕਰਨ ਵਾਸਤੇ ਚਾਹੀਦਾ ਉਹ ਹਰ ਪੰਜਾਬੀ ਦੁਨੀਆ ਭਰ ਦਾ ਇੱਕ ਹੋ ਕੇ ਮੁਠੀ ਵਰਗਾ ਇਕੱਠੇ ਹੋ ਕੇ ਖਲੋਏਗਾ ਬਾਕੀ ਗੱਲ ਤੁਹਾਡੇ ਸਾਹਮਣੇ ਕੱਲ ਕੀਤੀ ਜਾਏਗੀ ਤੇ ਤੁਸੀਂ ਆਪ ਹੀ ਇਹ ਸਾਰੀ ਗੱਲ ਜਿਹੜੀ ਹੈ ਉਹ ਤੁਸੀਂ ਖੁਦ ਵੀ ਕਵਰ ਕਰਨੀ ਹੈ ਤਾਂ ਅਸੈਂਬਲੀ ਸੈਸ਼ਨ ਤੋਂ ਬਾਅਦ ਵੀ ਅਸੀਂ ਆ ਕੇ ਤੁਹਾਡੇ ਸਾਹਮਣੇ ਗੱਲ ਰੱਖਣੀ ਹੈ ਫਲੋਰ ਤੇ ਹਾਊਸ ਤੇ ਤੁਸੀਂ ਸਾਰਿਆਂ ਸੁਣ ਹੀ ਲੈਣਾ ਸੋ ਅੱਜ ਸਾਡੇ ਅੰਦਰ ਜਿਹੜੀ ਮੀਟਿੰਗ ਹੋ ਉਹਦੇ ਵਿੱਚ ਇਹ ਸੀ ਕਿ ਸੇਲਪੀ ਲੀਡਰ ਆਪ ਜਾ ਕੇ ਪ੍ਰੈਸ ਦੇ ਨਾਲ ਗੱਲ ਰੱਖਣਗੇ ਬਟ ਉਹਨੂੰ ਥੋੜਾ ਜਿਹਾ ਗੱਲ ਨੂੰ ਸੀਮਿਤ ਰੱਖਣ ਦੀ ਕੋਸ਼ਿਸ਼ ਕਰਨਗੇ ਕਿਉਂਕਿ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਕਰਨੀਆਂ ਫਲੋਰ ਤੇ ਨੂੰ ਅੱਜ ਇੱਥੇ ਨਹੀਂ ਚਿਤੀਆਂ ਜਾ ਸਕਦੀ ਠੀਕ ਹੈ ਠੀਕ ਹੈ ਸ਼ੁਕਰੀਵਾਦ